ਤੜਕੇ ਮੇਰੇ ਲਵੇ ਮੇਰਾ ਦੋਸਤ ਆਇਆ, ਉਹ ਬਾਹਲੀ ਟੈਨਸ਼ਨ ਜਿਹੀ ਚ। ਮੈਂ ਕਿਹਾ ਕੀ ਹੋਇਆ? ਕਹਿੰਦਾ ਯਾਰ ਜਿਹੜਾ ਕਿਹੜਾ ਰਿਸ਼ਤੇ ਵਾਲਾ ਆਉਂਦਾ, ਕਹਿੰਦਾ ਮੁੰਡੇ ਨੂੰ 10-12 ਕਿੱਲੇ ਚਾਹੀਦੇ ਆ। ਕਹਿੰਦਾ ਇਸ ਹਿਸਾਬ ਨਾਲ ਤਾਂ ਮੈਂ ਛੜੀ ਮਰ ਜੂੰ, ਮੈਨੂੰ ਤਾਂ 7-8 ਆਉਂਦੇ ਆ। ਮੈਂ ਤੂੰ ਕਿਉਂ ਘਬਰਾਉਣਾ, ਤੈਨੂੰ ਛੜਾ ਮਰਨ ਹੀ ਨਹੀਂ ਦਿੰਦੇ। ਅਸੀਂ ਵੱਜੇ ਵਿਚੋਲੇ ਲਵੇ, ਵਿਚੋਲੇ ਨੂੰ ਬਜ਼ੁਰਗ ਕਿਹਾ, ਵਿਚੋਲੇ ਨੇ ਵੀ ਮੂਹਰੋਂ ਇਹੀ ਗੱਲ ਕਹੀ, ਕਹਿੰਦਾ 10-12 ਕਿੱਲੇ ਚਾਹੀਦੇ ਆ ਮੁੰਡੇ ਨੂੰ। ਕਹਿੰਦਾ ਕੁੜੀ ਪੂਰੀ ਮਾਡਰਨ ਆ, ਕਹਿੰਦਾ ਚੰਡੀਗੜ੍ਹ ਪੜ੍ਹਦੀ ਆ। ਕਹਿੰਦਾ ਮੈਂ ਫਿਰ ਇਹ ਚ ਕੀ ਟੈਨਸ਼ਨ ਵਾਲੀ ਗੱਲ ਆ? ਮੈਂ ਪੜ੍ਹਦੀ ਆ, ਉਹ ਤਾਂ ਸਮਾਂ ਦੀ ਗੋਲ ਰੋਟੀ ਲਾਇਆ ਕਰੂਗੀ। ਮੈਂ 17-18 ਤਾਂ ਸੀਰੀ ਰੋਟੀਆਂ ਖਾ ਜਾਇਆ ਕਰਨ ਨੇ, ਪੰਜ ਚਾਰ ਦਿਹਾੜੀਏ ਹੋ ਜਾਂਦੇ ਆ। ਮੈਂ ਚੰਡੀਗੜ੍ਹ ਤੋਂ ਰੋਟੀ ਪਹਿਲਾਂ ਤਾਂ ਫਰੀਦਕੋਟ ਪਹੁੰਚਿਆ ਕਰੂ, ਫਿਰ ਸੁਨਾਮ ਪਹੁੰਚਿਆ ਕਰੂ। ਮੈਂ ਕਿਹਾ 2-3 ਵਜੇ ਪਹੁੰਚਿਆ ਕਰੂ ਰੋਟੀ, ਉਹਨੂੰ ਸਾਡੇ ਦਿਹਾੜੀਏ ਭੱਜ ਜਿਆ ਕਰਨ। ਕਹਿੰਦਾ ਦਿਹਾੜੀਏ ਕਾਹਦੇ ਖਾਤਰ? ਮੈਂ ਕਿਹਾ ਤੁਹਾਨੂੰ ਪਤਾ ਤਾਂ ਹੈਗਾ ਜੱਟਾਂ ਦੇ ਇੱਕ ਅੱਧਾ ਮਿਸਤਰੀ ਲੱਗਿਆ ਹੀ ਰਹਿੰਦਾ, ਕਦੇ ਕੌਲਾ ਕੱਢ ਲਿਆ, ਕਦੇ ਕੰਧੋਲੀ ਕੱਢ ਲਈ, ਕਦੇ ਪਸ਼ੂਆਂ ਵਾਲਾ ਸ਼ੈੱਡ ਪਾ ਲਿਆ। ਕਹਿੰਦਾ ਸੱਚੀ ਇੰਨਾ ਕੰਮ ਹੋ ਜਾਂਦਾ ਜੱਟਾਂ? ਮੈਂ ਕਿਹਾ ਕੰਮ ਤਾਂ ਸੱਚੀ ਇੰਨਾ ਹੋ ਜਾਂਦਾ ਹੈਗਾ। ਫੇਰ ਤਾਂ ਕਹਿੰਦਾ ਕੁੜੀ ਨੂੰ ਔਖਾ ਹੋ ਜਾਊਗਾ, 7-8 ਕਿੱਲਿਆਂ ਵਾਲੀ ਚੱਲ ਜਾਊਗਾ। ਮੈਂ ਕਿਹਾ ਉਦਾਂ ਤੈਨੂੰ ਵਿਚੋਲਿਆ ਮੈਂ ਆਹੀ ਸਮਝਾਈ ਜਾਂਦਾ। ਕਹਿੰਦਾ ਤੇਰੇ ਲਿਹਾਜੀ ਨੂੰ ਕਿੰਨੇ ਆਉਂਦੇ ਆ? ਮੈਂ ਕਿਹਾ ਇਹਨੂੰ ਵੀ 7-8 ਹੀ ਆਉਂਦੇ ਆ। ਕਹਿੰਦਾ ਫੇਰ ਤਾਂ ਰਿਸ਼ਤਾ ਤੂੰ ਫਾਈਨਲ ਹੀ ਸਮਝ। ਕਹਿੰਦਾ ਮੈਂ ਉਧਰ ਗੱਲ ਕਰਦਾ ਹੁਣ।